ਵੀ ਬੋਲਿਆ, ਹੁਣ Virsa Singh Valtoha ਬੋਲੇ ਆ ਤੇ ਨਾਲ ਹੀ ਆ ਜਿਹੜਾ ਜਥੇਦਾਰ ਵੀ ਬੋਲੇ ਜੀ ਗਿਆਨੀ ਰਘਬੀਰ ਸਿੰਘ। ਆ ਫਿਰ ਇਹ ਵੀ ਕਿੰਤੂ ਪਰੰਤੂ ਹੋਣ ਲੱਗ ਪਿਆ ਵੀ ਜਿਹੜੀ ਉੱਥੇ ਤੜਕੇ ਦੋ ਵੱਜ ਕੇ ਪੰਜਾਹ ਮਿੰਟ ਤੇ ਆਣ ਕੇ ਉਹਨਾਂ ਨੂੰ ਜਾਣੀ ਕਿ ਦਸਤਾਰ ਦਿੱਤੀ ਗਈ ਹੈ ਜਥੇਦਾਰ ਸਾਹਿਬ ਨੂੰ ਸ਼੍ਰੀ ਕੇਸਗੜ੍ਹ ਸਾਹਿਬ ਦੇ। ਉਸ ਟਾਈਮ ਤੇ ਗੁਰੂ ਮਹਾਰਾਜ ਦੇ ਜਿਹੜੇ ਪ੍ਰਕਾਸ਼ ਵੀ ਨਹੀਂ ਸੀ ਹੋਇਆ ਤੇ ਸ਼ਸਤਰ ਵੀ ਮੌਜੂਦ ਨਹੀਂ ਸੀਗੇ ਤੇ ਉਹ ਉਹ ਵੀ ਕਹਿੰਦੇ ਉਲੰਘਣਾ ਕੀਤੀ ਹੈ, ਗਲਤ ਆ। ਆ ਇਹ ਜਿਹੜਾ ਸਾਰਾ ਵਰਤਾਰਾ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ। ਨਾਲ ਹੀ ਬਿਕਰਮ ਮਜੀਠੀਆ ਵਿਰੁੱਧ ਕਹਿੰਦੇ ਇਤਰਾਜ਼ਯੋਗ ਸ਼ਬਦਾਵਲੀ ਨਾ ਇਸਤੇਮਾਲ ਕੀਤੀ ਜਾਵੇ, Virsa Singh Valtoha ਨੇ ਕਿਹਾ ਜੀ।
ਬਿਲਕੁਲ ਜੀ, ਵਲਟੋਹਾ ਸਾਹਿਬ ਅਕਾਲੀ ਦਲ ਦੇ ਲੀਡਰ ਤਾਂ ਹੁਣ ਹੈ ਨਹੀਂ ਗੇ, ਪਰ ਸਾਬਕਾ ਜ਼ਰੂਰ ਹੈ
ਜੀ।
ਔਰ ਆਪਣੇ ਆਪ ਨੂੰ ਉਹ ਬੜੇ ਮਿਲੀਟੈਂਟ, ਬੜੇ ਮਾਰਸ਼ਲ ਲੀਡਰ ਕਹਾਉਂਦੇ ਹੈ।
ਜੀ।
ਉਹਨਾਂ ਦਾ ਅਕਸਰ ਇਹ ਦਾਅਵਾ ਹੁੰਦਾ ਕਿ ਮੇਰੀ ਜੇਬ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਹੈ।
ਹੂੰ
ਮੈਂ ਤੁਹਾਨੂੰ ਯਾਦ ਕਰਾਉਣਾ ਚਾਹੂੰਗਾ ਕਿ ਪੰਜਾਬ ਦੀ ਵਿਧਾਨ ਸਭਾ ਦਾ ਹੋ ਰਿਹਾ ਸੀਗਾ ਸੈਸ਼ਨ,
ਬਿਲਕੁਲ ਜੀ।
ਉੱਥੇ ਗੱਲਾਂ ਬਾਤਾਂ ਚੱਲ ਪਿਆ ਚੱਲ ਪਈ ਅੱਤਵਾਦ ਦੀ ਗੱਲ।
ਹੂੰ
ਤੇ Virsa Singh Valtoha ਦੀ ਜਿਹੜੀ ਗੱਲ ਹੈ, ਉਹਨੇ ਕਹੀ ਸੀਗੀ ਉੱਥੇ, ਉਹ ਇੱਕ ਰਿਕਾਰਡ ਦਾ ਹਿੱਸਾ ਹੈ ਕਿ ਮੈਂ ਅੱਤਵਾਦੀ ਸੀ, ਮੈਂ ਅੱਤਵਾਦੀ ਹਾਂ ਤੇ ਅੱਤਵਾਦੀ ਰਹੂੰਗਾ।
ਜੀ।
ਇਹਦੇ ਤੇ ਬੜਾ ਖੌਰੂ ਪਿਆ ਸੀ।
ਹੂੰ
ਲੇਕਿਨ ਕੋਈ ਬੰਦਾ ਕਲੇਮ ਇਹ ਕਰੇ ਕਿ ਮੈਂ ਫਲਾਨਾ ਸੀ, ਮੈਂ ਹਾਂ ਤੇ ਮੈਂ ਰਹੂੰਗਾ, ਇਹ ਵੱਖਰੀ ਗੱਲ ਹੈ। ਪਰ ਅਮਲਾਂ ਦੇ ਅਮਲਾਂ ਦੇ ਤੌਰ ਤੇ ਉਹ ਕੀ ਹੈ?
ਜੀ ਜੀ।
ਮੰਨ ਲਓ ਮੈਂ ਇਸ ਗੱਲ ਦੇ ਵਿੱਚ ਨਹੀਂ ਪੈਂਦਾ ਕਿ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਵਗੈਰਾ ਸਾਰੇ ਦੇ ਸਾਰੇ ਆਰਮੀ ਐਕਸ਼ਨ ਦੇ ਵਿੱਚ ਸ਼ਹੀਦ ਹੋ ਗਏ ਸੀ।
ਹੂੰ
ਕੁਝ ਲੋਕ ਉਸ ਵੇਲੇ ਬਾਹਰ ਆ ਗਏ ਸੀ ਉਹ ਬਿਲਕੁਲ ਮਤਲਬ ਸੁਰੱਖਿਅਤ ਰਹੇ ਸੀ।
ਜੀ।
ਟੌਰਚਰ ਤਾਂ ਹੋਏ, ਆਰਮੀ ਨੇ ਵੀ ਕੀਤੇ ਆ, ਪੁਲਿਸ ਨੇ ਵੀ ਟੌਰਚਰ ਕੀਤੇ ਆ, ਲੇਕਿਨ ਉਹਨਾਂ ਦੀਆਂ ਜਾਨਾਂ ਬਚ ਗਈਆਂ ਸੀ।
ਜੀ ਜੀ।
ਇਹ ਮੈਂ ਆਪਣੇ ਵੱਲੋਂ ਕੁਝ ਨਹੀਂ ਕਹਿ ਰਿਹਾ, ਜੋ ਕੁਝ ਪਬਲਿਕ ਡੋਮੇਨ ਦੇ ਵਿੱਚ ਹੈ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ।
ਜੀ ਜੀ।
ਲੇਕਿਨ ਬਾਅਦ ਦੇ ਵਿੱਚ ਸਵਾਲ ਇਹ ਪੈਦਾ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਵਿਚਾਰਧਾਰਾ ਜਾਂ ਉਹਨਾਂ ਦੇ ਵਿਵਹਾਰ ਨੂੰ ਦੇਖੀਏ ਤਾਂ ਉਹਨਾਂ ਦੀ ਬਾਦਲ ਪਰਿਵਾਰ ਦੇ ਨਾਲ ਕਦੇ ਵੀ ਨਹੀਂ ਬਣੀ ਸੀ।
ਬਿਲਕੁਲ।
ਉਹ ਹਮੇਸ਼ਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਟਾਰਗੇਟ ਕਰਦੇ ਹੁੰਦੇ ਸੀ।
ਹੂੰ ਹੂੰ
ਔਰ ਮੈਂ ਇਹ ਮੈਂ ਕਹੂੰਗਾ ਕਿ ਇਹ ਸਾਡੇ ਲੀਡਰਾਂ ਦੀ ਇੱਕ ਮੌਕਾ ਪ੍ਰਸਤੀ ਹੁੰਦੀ ਹੈ ਕਿ ਜਦੋਂ ਕਪੂਰੀ ਵਾਲਾ ਮੋਰਚਾ ਕਾਮਯਾਬ ਨਾ ਹੋਇਆ ਐਸ ਵਾਈ ਐਲ ਦੇ ਮੁੱਦੇ ਦੇ ਉੱਤੇ, ਤੇ ਇਹਨਾਂ ਨੇ ਦੇਖਿਆ ਸੰਗਤ ਨਹੀਂ ਆ ਰਹੀ, ਠੀਕ ਉਸੇ ਵੇਲੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਦੋ ਸਾਥੀ ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਦੇ ਖਿਲਾਫ ਵੀ ਇੱਕ ਕੇਸ ਬਣਿਆ ਸੀ, ਉਹਨਾਂ ਦੀ ਗ੍ਰਿਫਤਾਰੀ ਹੋਈ ਸੀ।
ਜੀ ਹੂੰ ਜੀ।
ਤੇ ਸੰਤਾਂ ਨੇ ਉਸ ਵੇਲੇ ਮੋਰਚਾ ਲਾਇਆ ਸੀ। ਮੋਰਚਾ ਉਹ ਚੌਕ ਮਹਿਤਾ ਤੋਂ ਹੁੰਦਾ ਹੋਇਆ ਤੇ ਫਿਰ ਬਾਅਦ ਦੇ ਵਿੱਚ ਆ ਗਏ ਸੀ ਦਰਬਾਰ ਸਾਹਿਬ 'ਚ।
ਹੂੰ
ਅਕਾਲੀ ਦਲ ਵਾਲਿਆਂ ਨੇ ਆਪਣਾ ਕਪੂਰੀ ਵਾਲਾ ਜਿਹੜਾ ਨਿਰੋਲ ਆਰਥਿਕ ਮੋਰਚਾ ਸੀ ਉਹ ਉੱਥੋਂ ਬੰਦ ਕੀਤਾ, ਚੁੱਕ ਕੇ ਤੇ ਦਰਬਾਰ ਸਾਹਿਬ 'ਚ ਆ ਗਏ ਸੀ।
ਹੂੰ
ਤੇ ਦਰਬਾਰ ਸਾਹਿਬ ਦੇ ਵਿੱਚ ਆ ਕੇ ਫਿਰ ਇਹਨਾਂ ਨੇ ਜਿਹੜੀ ਹੈਗੀ ਹੈ ਮੋਰਚਾ ਉੱਥੋਂ ਲਾਤਾ ਸੀ। ਤੇ ਚੰਦੀ ਸਾਹਿਬ, ਮੈਂ ਯਾਦ ਕਰਾਉਣਾ ਚਾਹੁੰਦਾ ਸਾਡੇ ਦਰਸ਼ਕਾਂ ਨੂੰ, ਸਰੋਤਿਆਂ ਨੂੰ, ਕਿ ਉਸ ਵੇਲੇ ਇੱਕ ਬਹੁਤ ਵੱਡੀ ਇਕੱਤਰਤਾ ਹੋਈ ਸੀ, ਬਹੁਤ ਵੱਡਾ ਇਕੱਠ ਹੋਇਆ ਸੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ।
ਜੀ।
ਇੱਥੇ ਮਤਲਬ ਇਹ ਗੱਲ ਕਹੀ ਸੀ ਕਿ ਜੀ ਅਸੀਂ ਮਰਜੀਵੜੇ ਹਾਂ।
ਹੂੰ ਹੂੰ।
ਮਰਜੀਵੜਿਆਂ ਨੂੰ ਸਹੁੰ ਚੁਕਾਈ ਸੀ, ਜਿਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਸੀ, ਉਹਨਾਂ ਦੇ ਵਿੱਚ ਸੰਤ ਹਰਚੰਦ ਸਿੰਘ ਲੌਂਗੋਵਾਲ ਵੀ ਸੀ, ਪ੍ਰਕਾਸ਼ ਸਿੰਘ ਬਾਦਲ ਵੀ ਸੀ, ਟੌਹੜਾ ਸਾਹਿਬ ਸੀ, ਇਹ ਸਾਰੇ ਵੱਡੇ ਲੀਡਰ ਸੀ।
ਜੀ ਜੀ।
ਕਹਿੰਦੇ ਜੀ ਜਿਹੜੇ ਟੈਂਕ ਹੈ ਨਾ, ਟੈਂਕ ਤੇ ਤੋਪਾਂ ਸਾਡੇ ਹਿੱਕਾਂ ਉੱਤੋਂ ਦੀਆਂ ਟੱਪਣਗੀਆਂ।
ਹੂੰ ਹੂੰ।
ਇਹ ਸਾਰੇ ਸੱਜਣ ਸੀ ਤੇ ਜੋ ਫਿਰ ਚੰਦੀ ਸਾਹਿਬ ਆਪਣੇ ਸਾਹਮਣੇ ਹੋਇਆ, ਇਕੱਲੇ ਦੋ ਲੀਡਰ ਆਪਾਂ ਉਹਨਾਂ ਚੋਂ ਕਹਿ ਸਕਦੇ ਹਾਂ ਜਿਹੜੇ ਵੱਡੇ ਸੀ, ਜਿਹੜੇ ਲੀਡ ਕਰਦੇ ਸੀ, ਜਾਂ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ ਤੇ ਜਾਂ ਜਨਰਲ ਸ਼ਬੇਗ ਸਿੰਘ ਸੀ ਵਰਣਨਯੋਗ ਨਾਲ, ਤੇ ਉਹਨਾਂ ਦੇ ਸਾਥੀ ਸੀ ਜਿਹੜੇ ਉੱਥੇ ਸ਼ਹੀਦ ਹੋ ਗਏ ਤੇ ਬਾਕੀ ਸਾਰੇ ਨਿਕਲ ਆਏ ਸੀ।
ਜੀ। ਬਿਲਕੁਲ ਜੀ। ਹੂੰ ਹੂੰ।
ਬਾਅਦ ਦੇ ਵਿੱਚ ਜੋਧਪੁਰ ਦੀ ਜੇਲ੍ਹ ਦੇ ਵਿੱਚ ਬੰਦ ਰਹਿਣ ਤੋਂ ਬਾਅਦ ਇਹ ਮੇਨ ਸਟ੍ਰੀਮ ਦੇ ਵਿੱਚ ਆ ਗਏ ਵਲਟੋਹਾ ਸਾਹਿਬ, ਆ ਕੇ ਫਿਰ ਇਹ ਅਕਾਲੀ ਦਲ ਜੁਆਇਨ ਕਰਦੇ ਆ।
ਜੀ।
ਉਹੀ ਅਕਾਲੀ ਦਲ ਜਿਹੜੇ ਅਕਾਲੀ ਦਲ ਦੇ ਲੀਡਰ ਦਾ ਬਾਦਲ ਦੀ ਅਗਵਾਈ ਵਾਲੇ ਅਕਾਲੀ ਦਲ, ਬਾਦਲ ਦੀ ਲੀਡਰਸ਼ਿਪ ਇਹਨਾਂ ਨੇ ਪ੍ਰਵਾਨ ਕੀਤੀ, ਜਿਹਦਾ ਵਿਰੋਧ ਕਰਦੇ ਹੁੰਦੇ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ।
ਬਿਲਕੁਲ ਜੀ। ਜੀ।
ਸੋ ਵਿਚਾਰਧਾਰਾ ਦਾ ਕਹਿਣਾ ਤੇ ਕਰਨਾ, ਉਹਦੇ ਚ ਅੰਤਰ ਕਿੰਨਾ ਹੈਗਾ, ਤੁਸੀਂ ਇਸ ਗੱਲ ਤੇ ਲੈ ਲਓ।
ਹੂੰ ਹੂੰ। ਜੀ।
ਹੁਣ ਅਗਲੀ ਗੱਲ ਤੁਸੀਂ ਇਹ ਦੇਖੋ ਕਿ ਜਦੋਂ ਆਈ ਹੈ ਹੁਣ ਦੋ ਹਜ਼ਾਰ ਚੌਵੀ ਵਾਲੀ ਚੋਣ, ਦੋ ਹਜ਼ਾਰ ਚੌਵੀ ਵਾਲੀ ਚੋਣ ਦੇ ਵਿੱਚ ਖਡੂਰ ਸਾਹਿਬ ਦੀ ਸੀਟ ਤੋਂ ਅਕਾਲੀ ਦਲ ਨੇ ਟਿਕਟ ਦੇ ਦਿੱਤਾ ਵਲਟੋਹਾ ਸਾਹਿਬ ਨੂੰ।
ਹੂੰ ਹੂੰ। ਬਿਲਕੁਲ ਜੀ।
ਉਸੇ ਸਮੇਂ ਜਿਹੜੀਆਂ ਕੁਝ ਸਿੱਖ ਸੰਗਤਾਂ ਸੀ, ਉਹਨਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਕਿਹਾ ਵੀ ਇੰਡੀਪੈਂਡੈਂਟ ਖੜੇ ਹੋ ਜਾਓ। ਅੰਮ੍ਰਿਤਪਾਲ ਸਿੰਘ ਜੇਲ੍ਹ ਸੀ, ਉਹ ਇੰਡੀਪੈਂਡੈਂਟ ਖੜੇ ਹੋ ਗਏ ਤੇ ਜ਼ਿਆਦਾਤਰ ਲੋਕ ਉਹਨਾਂ ਦੀ ਇਮਦਾਦ ਦੇ ਉੱਤੇ ਆ ਗਏ।
ਹੂੰ ਜੀ।
ਅਕਾਲੀ ਦਲ ਦੇ ਵਿੱਚ ਉਸ ਵੇਲੇ ਚਰਚਾ ਹੋਣ ਲੱਗ ਪਈ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ।
ਜੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਨ ਇਨ ਲਾ ਆਦੇਸ਼ ਪ੍ਰਤਾਪ ਸਿੰਘ ਲਾਲੀ ਜਾਂ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਉਹਨਾਂ ਦਾ ਇਹ ਮੰਨਣਾ ਸੀ ਕਿ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਨਾ ਕੀਤਾ ਜਾਵੇ,
ਹੂੰ ਹੂੰ। ਜੀ। ਹੂੰ ਹੂੰ।
ਉਹਦੀ ਹਮਾਇਤ ਕੀਤੀ ਜਾਵੇ, ਆਪਾਂ ਨੂੰ ਲੜਾਈ ਲੜਨੀ ਨਹੀਂ ਚਾਹੀਦੀ, ਆਪਾਂ ਮਤਲਬ ਆਪਣਾ ਕੈਂਡੀਡੇਟ ਵਿਡਰਾ ਕਰ ਲਈਏ।
ਜੀ।
ਲੇਕਿਨ ਸੁਖਬੀਰ ਸਿੰਘ ਬਾਦਲ ਨੇ ਵਿਰਸਾ ਸਿੰਘ ਨੂੰ ਖੜਾ ਕਰਤਾ ਸੀ।
ਹੂੰ ਹੂੰ।
ਵਿਰਸਾ ਸਿੰਘ ਨੇ ਕੰਪਲੇਂਟ ਕੀਤੀ ਸੁਖਬੀਰ ਸਿੰਘ ਬਾਦਲ ਵਾਸ ਕੋਲ ਕਿ ਇਹ ਜਿਹੜਾ ਹੈ ਆਦੇਸ਼ ਪ੍ਰਤਾਪ ਸਿੰਘ ਕੈਰੋਂ ਮੇਰੀ ਮਦਦ ਨਹੀਂ ਕਰ ਰਿਹਾ, ਇਹ ਕੰਪੇਨ ਨਹੀਂ ਕਰ ਰਿਹਾ।
ਜੀ। ਹੂੰ ਹੂੰ।
ਕਹਿੰਦੇ ਦੋਨਾਂ ਦੀ ਗੱਲਬਾਤ ਹੋਈ, ਜਦੋਂ ਸੁਖਬੀਰ ਨੇ ਗੱਲ ਕੀਤੀ ਆਪਣੇ ਰਿਸ਼ਤੇਦਾਰ ਨਾਲ, ਉਹ ਕਹਿੰਦਾ ਜੀ ਮੇਰਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਕਾਰ ਹੈ, ਉਹ ਵੱਖਰਾ ਹੈ, ਮੈਂ ਰੈਲੀਆਂ ਰੂਲੀਆਂ 'ਚ ਨਹੀਂ ਜਾਂਦਾ, ਮੇਰੇ ਆਪਣੇ ਬੰਦੇ ਬੈਠੇ, ਆਪਣੇ ਲੋਕ ਆ, ਸਾਡੇ ਗਰੁੱਪ ਆ, ਮੈਂ ਉਹਨਾਂ ਕੋਲੇ ਜਾਂਦਾ, ਉਹਨਾਂ ਨੂੰ ਮੈਂ ਜਾ ਕੇ ਕਹਿ ਦੇਣਾ, ਔਰ ਮੈਂ ਜਾ ਕੇ ਜਿਹੜਾ ਹੈਗਾ ਆਪਦਾ ਕੰਮ ਕਹਿ ਦੂੰ, ਮੈਨੂੰ ਕੰਪੇਨ ਮੇਰੇ ਵਾਲੇ ਹਿਸਾਬ ਨਾਲ ਕਰਨ ਦਿਓ, ਮੈਨੂੰ ਇਹ ਨਾ ਕਹੋ ਕਿ ਮੈਂ ਰੈਲੀਆਂ ਦੇ ਵਿੱਚ ਜਾ ਕੇ ਵਿਰਸਾ ਸਿੰਘ ਦੇ ਨਾਲ ਖੜਾ ਤੇ ਮੈਂ ਕਰਾਂ।
ਹੂੰ ਹੂੰ। ਜੀ।
ਵੈਸੇ ਵੀ ਆਪਾਂ ਨੂੰ ਪਤਾ ਕਿ ਵਿਰਸਾ ਸਿੰਘ ਦੀ ਤੇ ਕੈਰੋਂ ਪਰਿਵਾਰ ਦੀ ਆਪਸ ਵਿੱਚ ਅਣਬਣ ਸੀ।
ਬਿਲਕੁਲ ਜੀ।
ਤਾਂ ਚੰਦੀ ਸਾਹਿਬ ਉਦੋਂ ਹੋਇਆ ਕੀ ਸੀ? ਹੋਇਆ ਇਹ ਸੀ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਕੱਢਤਾ।
ਜੀ।
ਹੁਣ ਮੈਂ ਉਹਨਾਂ ਅਗਲੇ ਪੁਆਇੰਟ ਤੇ ਜਿਹੜੀ ਅੱਜ ਵਾਲੀ ਆਪਾਂ ਜਿਹੜੀ ਖਬਰ ਦੀ ਗੱਲ ਕਰਦੇ, ਵਿਰਸਾ ਸਿੰਘ ਵਲਟੋਹਾ ਜਦੋਂ ਇਹ ਗੱਲ ਕਹਿੰਦਾ ਕਿ ਤੁਸੀਂ Bikram Singh Majithia ਦੇ ਖਿਲਾਫ ਬੋਲਣਾ ਬੰਦ ਕਰ ਦਿਓ,
ਹੂੰ ਹੂੰ। ਹੂੰ ਜੀ।
Bikram Singh Majithia ਦੇ ਖਿਲਾਫ ਜੇ ਸਭ ਤੋਂ ਪਹਿਲਾਂ ਕੋਈ ਬੋਲਿਆ ਤਾਂ ਅਕਾਲੀ ਦਲ ਹੀ ਬੋਲਿਆ ਨਾ, ਜਿਹੜਾ ਕਾਬਜ਼ ਅਕਾਲੀ ਦਲ ਹੈ ਬਾਦਲਾਂ ਦਾ।
ਬਿਲਕੁਲ ਬਿਲਕੁਲ ਜੀ।
ਉਹਨਾਂ ਨੇ ਉਹਨਾਂ ਨੇ ਉਹਨਾਂ ਦੇ ਜਿਹੜੇ ਉਹਨਾਂ ਦੇ ਵਰਕਿੰਗ ਪ੍ਰੈਜ਼ੀਡੈਂਟ ਹੈ, ਉਹ ਇੱਕ ਡੋਲੇ ਦੇ ਖਾਂਦੇ ਕਦੇ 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 ਉਹਨਾਂ ਨੇ ਬਿਆਨ ਜਾਰੀ ਕਰਤਾ, ਫਿਰ ਕਹਿੰਦੇ ਮੇਰਾ ਬਿਆਨ ਨਹੀਂ, ਬਾਅਦ ਦੇ ਵਿੱਚ ਕਹਿੰਦੇ ਮੇਰਾ ਹੀ ਸਮਝਿਆ ਜਾਵੇ, ਬਲਵਿੰਦਰ ਸਿੰਘ ਭੂੰਦੜ।
ਹੂੰ ਹੂੰ ਜੀ।
ਉਹਦੇ ਵਿੱਚ ਇਹ ਗੱਲ ਕਹੀ ਹੈ ਕਿ Virsa Singh Valtoha ਨੇ ਸੁਖਬੀਰ ਬਾਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ,
ਹੂੰ
ਔਰ ਨਾਲ ਇਹ ਗੱਲ ਕਹੀ ਹੈ ਕਿ Bikram Singh Majithia ਦੀ ਦਾ ਪਾਲਣ ਪੋਸ਼ਣ ਬੀਬੀ ਹਰਸਿਮਰਤ ਕੌਰ ਬਾਦਲ ਨੇ ਕੀਤਾ ਹੈ। ਮੰਨਿਆ ਕਿ ਹਰਸਿਮਰਤ ਕੌਰ ਬਾਦਲ ਵਿਰਸਾ ਸਿੰਘ ਵਲਟੋਹਾ ਸੌਰੀ ਬਿਕਰਮ ਸਿੰਘ ਮਜੀਠੀਆ ਦੀ ਵੱਡੀ ਭੈਣ ਹੈ, ਪਰ ਪਾਲਣ ਪੋਸ਼ਣ ਤਾਂ ਮਾਪੇ ਕਰਦੇ ਹੁੰਦੇ ਆ, ਜੇ ਜਿਉਂਦੇ ਹੋਣ ਤੇ ਉਹ ਤਾਂ ਜਿਉਂਦੇ ਸੀ ਮਾਪੇ, ਉਹਨਾਂ ਨੇ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਵਾ।
ਜੀ ਜੀ। ਹੂੰ ਹੂੰ
ਹਾਂ, ਤੁਸੀਂ ਇਹ ਗੱਲ ਕਹਿ ਸਕਦੇ ਹੋ ਕਿ ਸਿਆਸਤ ਦੇ ਵਿੱਚ ਜਿਹੜੀ ਉਹਨਾਂ ਦੀ ਬੁਲੰਦੀ ਹੈ, ਇਸ ਬੁਲੰਦੀ ਦੇ ਵਿੱਚ ਬਾਦਲ ਪਰਿਵਾਰ ਦਾ ਜਿਹੜਾ ਯੋਗਦਾਨ ਹੈ, ਜੇ ਹਰਸਿਮਰਤ ਕੌਰ ਬਾਦਲ ਦੀ ਸ਼ਾਦੀ ਸੁਖਬੀਰ ਸਿੰਘ ਬਾਦਲ ਨਾਲ ਨਾ ਹੁੰਦੀ ਤਾਂ ਮੇਰੇ ਖਿਆਲ ਮੇਰਾ ਨਹੀਂ ਸੀ ਖਿਆਲ ਕਿ Bikram Singh Majithia ਪੋਲਿਟਿਕਸ ਦੇ ਵਿੱਚ ਹੁੰਦਾ।
ਹੂੰ ਹੂੰ ਜੀ।
ਤੇ ਚੰਦੀ ਸਾਹਿਬ ਨੂੰ ਮੈਂ ਯਾਦ ਕਰਾਉਣਾ ਤੋਂ ਪਿਛਲੇ ਦਿਨੀ ਮੈਂ ਤੁਹਾਨੂੰ ਕਿਹਾ ਸੀ ਕਿ ਲੜਾਈ ਕੀ ਹੈ ਮਾਝੇ ਦੇ ਵਿੱਚ, ਲੜਾਈ ਹੈ ਕਿ ਮਾਝੇ ਦਾ ਜਰਨੈਲ ਕੌਣ ਹੋਵੇ,
ਹੂੰ ਹੂੰ ਬਿਲਕੁਲ ਜੀ।
ਕਿਉਂਕਿ Bikram Singh Majithia ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਆ ਗਿਆ ਸੀ, ਪਾਰਲੀਮੈਂਟ ਦਾ ਮੈਂਬਰ ਬਣ ਗਿਆ, ਵਾਜਪਾਈ ਦੇ ਨੇੜੇ ਹੋ ਗਿਆ, ਉਹਨੂੰ ਬੋਲਣਾ ਵੀ ਆਉਂਦਾ, ਉਹ ਆਪਾਂ ਨੂੰ ਪਤਾ ਵੀ ਕਲਾਕਾਰ ਹੈ ਬੰਦਾ, ਕਮੈਂਟੇਟਰ ਬਹੁਤ ਤਕੜਾ, ਜਦੋਂ ਬੋਲਣਾ ਲੋਕਾਂ ਨੂੰ ਪ੍ਰਭਾਵਿਤ ਵੀ ਕਰਦਾ ਸੀ।
ਜੀ। ਹੂੰ ਹੂੰ
ਉਹ ਕਹਿੰਦਾ ਸੀ ਆਪਣੇ ਆਪ ਨੂੰ ਕਿ ਮਾਝੇ ਦਾ ਜਰਨੈਲ ਮੈਂ ਆ।
ਜੀ।
ਦੂਜੇ ਪਾਸੇ Bikram Singh Majithia ਦੇ ਨਾਲ ਨਾਲ ਆਪਾਂ ਦੇਖੀਏ ਤਾਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਸੀ।
ਜੀ।
ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਬਾਦਲਾਂ ਦਾ ਰਿਸ਼ਤੇਦਾਰੀ ਪਹਿਲਾਂ ਪਈ ਹੈ, ਬਿਕਰਮ ਦੀ ਮਗਰੋਂ ਪਈ ਹੈ।
ਹੂੰ ਹੂੰ ਬਿਲਕੁਲ ਜੀ।
ਔਰ ਉਹ ਹੁਣ ਜਵਾਈ ਹੈ ਤੇ ਜਵਾਈ ਅਗਲਾ ਕਹਿੰਦਾ ਮੈਂ ਜਵਾਈ ਆ, ਮੈਂ ਮਾਝੇ ਦਾ ਜਰਨੈਲ ਹੈ, ਮੇਰੇ ਫਾਦਰ ਇਨ ਲਾ, ਮੇਰੇ ਸਹੁਰਾ ਸਾਹਿਬ ਮੁੱਖ ਮੰਤਰੀ ਹੈ।
ਹੂੰ ਹੂੰ
ਉਹ ਕਹਿੰਦਾ ਵੀ ਮੈਂ ਮੁੱਖ ਮੰਤਰੀ ਦੇ ਮੁੰਡੇ ਦਾ ਮਤਲਬ ਰਿਸ਼ਤੇਦਾਰ ਆ, ਮੇਰੀ ਭੈਣ ਜਿਹੜੀ ਹੈਗੀ ਪਾਵਰਫੁੱਲ ਆ, ਮੈਂ ਉਹ ਜਰਨੈਲੀ ਜਿਹੜੀ ਹੈ ਨਾ ਚੱਲਦਿਆਂ ਚੱਲਦਿਆਂ ਇਹਦੇ ਤੋਂ ਬਦਲ ਕੇ ਥੋੜੀ ਜੀ ਨਵਜੋਤ ਸਿੱਧੂ ਤੋਂ ਤਾਂ ਫਿਰ ਦੋਨਾਂ ਦਾ ਰਿਸ਼ਤੇਦਾਰਾਂ ਚ ਆ ਗਈ।
ਜੀ ਜੀ।
ਤੇ ਉਹ ਜਰਨੈਲੀ ਦੇ ਵਿੱਚ ਫਿਰ ਇਹ Virsa Singh Valtoha ਖੜਾ ਕਿੱਥੇ ਸੀ? ਇਹ ਆਦੇਸ਼ ਆਦੇਸ਼ ਪ੍ਰਤਾਪ ਦੇ ਉਲਟ ਖੜਾ ਸੀ ਬਿਕਰਮ ਸਿੰਘ ਮਜੀਠੀਆ ਨਾਲ।
ਹੂੰ ਹੂੰ
ਮੇਰਾ ਮੰਨਣਾ ਹੈ ਕਿ ਹੁਣ ਜਦੋਂ ਕਿਉਂਕਿ ਜਿਹੜਾ ਵਲਟੋਹਾ ਹੈ ਉਹਨੂੰ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਵਿੱਚੋਂ ਦਸ ਸਾਲਾਂ ਦੇ ਲਈ ਅਕਾਲੀ ਦਲ ਚੋਂ ਕੱਢਿਆ ਤਾਂ ਨਹੀਂ, ਪਰ ਉਹਦਾ ਅਸਤੀਫਾ ਪ੍ਰਵਾਨ ਕਰ ਲਿਆ।
ਜੀ ਬਿਲਕੁਲ ਜੀ।
ਉਹਨੂੰ ਇੱਕ ਸੌਖਾ ਰਾਹ ਦੇਤਾ ਵੀ ਤੈਨੂੰ ਕੱਢਣਾ ਨਾ ਪਵੇ, ਤੂੰ ਅਸਤੀਫਾ ਦੇ ਦੇ, ਤੇ ਉਹਨਾਂ ਦੇ ਘਰੇ ਬੈਠੇ।
ਹੂੰ ਹੂੰ
ਹੁਣ ਜਦੋਂ ਐਸ ਐਸ ਪੜਾਅ ਦੇ ਉੱਤੇ ਆ ਕੇ ਉਹ ਗੱਲ ਕਹਿ ਰਹੇ ਕਿ ਜੀ ਬੋਲਣਾ ਬੰਦ ਕਰ ਦਿਓ, ਇਹਦੇ ਖਿਲਾਫ ਕੋਈ ਖਾਸ ਗੱਲ ਨਹੀਂ, ਕਹਿੰਦੇ ਰਗੜੇ ਝਗੜੇ ਹੁੰਦੇ ਰਹਿੰਦੇ ਆ।
ਜੀ।
ਮੈਂ ਕਹਿੰਦੇ ਇਹਨਾਂ ਨੂੰ ਵੀ ਕਹਿੰਦਾ ਮਜੀਠੀਆ ਸਾਹਿਬ ਨੂੰ ਵੀ ਕੋਈ ਗੱਲ ਨਹੀਂ, ਤੁਸੀਂ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰੋ, ਇਹ ਮਾੜੀ ਮੋਟੀ ਗੱਲਬਾਤ ਹੁੰਦੀ ਹੈ, ਗੁੱਸੇ ਮਸਾਲੇ ਹੁੰਦੇ ਰਹਿੰਦੇ, ਦੂਰ ਹੋ ਜਾਣੇ।
ਹੂੰ ਹੂੰ ਜੀ।
ਕਹਿੰਦੀ ਸਾਹਿਬ ਪਹਿਲਾਂ ਵੀ ਮੈਂ ਕਿਹਾ ਸੀ ਉਸ ਦਿਨ ਵੀ ਕਿ ਜਿਹੜੀ Bikram Singh Majithia ਦਾ ਜਿਹੜਾ ਅਸਤੀਫੇ ਵਾਲੀ ਆ ਜਿਹੜੀ ਉਹ ਕ੍ਰਿਟਿਸਿਜ਼ਮ ਕੀਤਾ ਉਹਨੇ ਦਾ ਪ੍ਰੈਸ ਨੋਟ ਹੈ, ਜਿਹਦੇ ਤੇ ਅਯਾਲੀ ਦੇ ਵੀ ਦਸਤਖਤ ਆ, ਬਾਕੀਆਂ ਦੇ ਵੀ ਦਸਤਖਤ ਆ, ਉਹਦੇ ਉੱਤੇ ਦਸਤਖਤ ਮਜੀਠੀਆ ਦੇ ਵੀ ਹੈ।
ਹੂੰ ਜੀ।
ਉਹਦੇ ਵਿੱਚ ਉਹਨਾਂ ਨੇ ਇੱਕ ਗੱਲ ਕਹੀ ਸੀਗੀ ਕਿ ਜੀ ਅਸੀਂ ਅਕਾਲੀ ਦਲ ਦੀ ਮਜ਼ਬੂਤੀ ਚਾਹੁੰਦੇ, ਏਕਾ ਚਾਹੁੰਦੇ ਹਾਂ।
ਹੂੰ ਹੂੰ।
ਗੱਲ ਉੱਥੇ ਮੁੜ ਕੇ ਫੇਰ ਆ ਗਈ ਕਿ ਅਸਲ ਦੇ ਵਿੱਚ ਲੜਾਈ ਜਿਹੜੀ ਹੈਗੀ ਆ ਉਹ ਸਿਧਾਂਤਾਂ ਦੀ ਨਹੀਂ, ਅਸੂਲਾਂ ਦੀ ਨਹੀਂ, ਲੜਾਈ ਆ ਕੇ ਖੜ ਗਈ ਹੈ ਇਸ ਗੱਲ ਦੇ ਉੱਤੇ ਕਿ ਆਹ ਦੇਖੋ ਜੀ, ਆ ਅਸੀਂ ਜਿਹੜੇ ਹੈਗੇ ਸਾਰੇ ਇੱਕੋ ਜਿਹੇ ਆ।
ਬਿਲਕੁਲ ਜੀ।
ਹੁਣ ਮੈਂ ਜਿਹੜੀ ਮੈਂ ਗੱਲ ਲੈ ਕੇ ਆਉਣੀ ਚਾਹੁੰਦਾ, ਮੈਂ ਅੱਗੇ ਅੱਗੇ ਲੈ ਕੇ ਆਉਣਾ, ਤੁਸੀਂ ਗੱਲ ਕੀਤੀ ਹੈ ਭਾਈ ਸਿੰਘ ਸਾਹਿਬ ਹੋਰਾਂ ਦੀ, ਰਘਵੀਰ ਸਿੰਘ ਹੋਰਾਂ ਦੀ।
ਰਘਬੀਰ ਸਿੰਘ ਜੀ। ਜੀ।
ਰਘਵੀਰ ਸਿੰਘ ਹੋਣ ਤੇ ਚਾਹੇ ਹੋਣ ਹਰਪ੍ਰੀਤ ਸਿੰਘ ਹੋਣੀ।
ਹੂੰ ਹੂੰ।
ਇੱਕ ਮੈਂ ਤੁਹਾਨੂੰ ਇਨਸੀਡੈਂਟ ਯਾਦ ਕਰਾਉਣਾ, ਜਦੋਂ ਬੀਬੀ ਜਗੀਰ ਕੌਰ ਪ੍ਰਧਾਨ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਨਾਂ ਦਿਨਾਂ ਦੇ ਵਿੱਚ ਗਿਆਨੀ ਪੂਰਨ ਸਿੰਘ ਹੋਰੀ ਹੈ ਜਿਹੜੇ ਉਹ ਹੁੰਦੇ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ।
ਜੀ। ਬਿਲਕੁਲ ਜੀ।
ਇਹਨਾਂ ਦੇ ਦਰਮਿਆਨ ਹੋ ਗਏ ਮਤਭੇਦ ਤੇ ਪੂਰਨ ਸਿੰਘ ਹੋਰੀ ਮੱਧ ਪ੍ਰਦੇਸ਼ ਨੂੰ ਜਾਂਦੇ ਸੀ।
ਹੂੰ ਹੂੰ। ਜੀ।
ਗੁਨੇ ਦੇ ਕੋਲੇ ਜਾ ਕੇ ਉਹਨਾਂ ਨੇ ਇੱਕ ਪੀਸੀਓ ਉੱਥੇ ਆਪਣੇ ਨਾਲ ਜਿਹੜੇ ਉਹਨਾਂ ਦੇ ਹੋਰ ਸੀ ਦੋ ਤਿੰਨ ਚਾਰ ਬੰਦੇ ਕੁਛ ਤਾਂ ਨਾਲ ਹੁੰਦੇ ਆ ਤੇ ਇੱਕ ਦੋ ਹੋਰ, ਤੇ ਉਹਨਾਂ ਨੇ ਜੀ ਜਾ ਕੇ ਉੱਥੋਂ ਇੱਕ ਜਿਹੜਾ ਹੈਗਾ ਹੁਕਮਨਾਮਾ ਜਾਰੀ ਕਰਤਾ ਸੀ।
ਹੂੰ ਹੂੰ। ਜੀ।
ਉਸ ਹੁਕਮਨਾਮੇ ਦੇ ਵਿੱਚ ਉਹਨਾਂ ਨੇ ਬੀਬੀ ਜਗੀਰ ਕੌਰ ਨੂੰ ਖਾਰਜ ਕਰਤਾ ਸੀ, ਪੰਥ ਚੋਂ ਕੱਢਤਾ ਸੀ।
ਹੂੰ ਜੀ। ਹੂੰ ਹੂੰ।
ਤੇ ਫਿਰ ਕਈ ਹੁਕਮਨਾਮੇ ਲਗਾਤਾਰ ਹੀ ਜਿਹੜਾ ਉਹਨਾਂ ਦਾ ਵਿਰੋਧ ਕਰਦਾ ਉਹ ਹੁਕਮਨਾਮੇ ਜਾਰੀ ਕਰਨੇ ਸ਼ੁਰੂ ਕਰਤੇ ਸੀ।
ਹੂੰ ਹੂੰ।
ਨਤੀਜਾ ਇਹ ਹੋਇਆ ਸੀ ਕਿ ਉਹਨਾਂ ਨੂੰ ਫਿਰ ਹਟਾਤਾ ਸੀ। ਉਹਨਾਂ ਨੂੰ ਹਟਾਉਣ ਤੋਂ ਬਾਅਦ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣ ਗਏ ਸੀ।
ਜੀ।
ਸਿਆਣੇ ਬੰਦੇ ਸੀ, ਪੜ੍ਹੇ ਲਿਖੇ ਸੀ, ਉਹਨਾਂ ਨੂੰ ਸਿਧਾਂਤ ਦਾ ਵੀ ਪਤਾ ਸੀ। ਉਹਨਾਂ ਨੇ ਫਿਰ ਉਸ ਵੇਲੇ ਇੱਕ ਪ੍ਰਪੋਜ਼ਲ ਦਿੱਤੀ ਸੀ ਚੰਦੀ ਸਾਹਿਬ ਕਿ ਜਿਹੜਾ ਸਿੱਖਿਆ ਦੇ ਜਿਹੜੇ ਹੈਗੇ ਸਿੰਘ ਸਾਹਿਬਾਨ ਹੈਗੇ, ਤਖਤਾਂ ਦੇ ਜਥੇਦਾਰ ਹੈ, ਇਹਨਾਂ ਦੀ ਨਿਯੁਕਤੀ, ਸੇਵਾ ਮੁਕਤੀ ਔਰ ਤਾਇਨਾਤੀ ਵਾਸਤੇ ਕੋਈ ਵਿਧੀ ਵਿਧਾਨ ਬਣਾਇਆ ਜਾਵੇ।
ਹੂੰ ਹੂੰ। ਜੀ।
ਜਿਹੜਾ ਉਹਨਾਂ ਨੇ ਉਹ ਗੱਲ ਉਹ ਸੁਝਾਅ ਦਿੱਤਾ ਸੀ, ਹੁਕਮਨਾਮਾ ਜਾਰੀ ਕੀਤਾ ਸੀ, ਉਹਦੇ ਆਧਾਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਕਮੇਟੀ ਬਣਾਤੀ ਸੀ, ਪ੍ਰਵਾਨਗੀ ਵੀ ਦਿੱਤੀ ਸੀ ਕਿ ਹਾਂ ਜੀ ਆਹ ਕਮੇਟੀ ਜਿਹੜੀ ਹੈ ਅਸੀਂ ਇਹਦੇ ਨਾਲ ਸਹਿਮਤ ਹਾਂ, ਜੋ ਸਿੰਘ ਸਾਹਿਬ ਨੇ ਕਿਹਾ ਸੀ ਹੁਕਮਨਾਮਾ ਪ੍ਰਵਾਨ ਕਰਦੇ ਹਾਂ, ਆਹ ਕਮੇਟੀ ਜਿਹੜੀ ਹੈ ਜੀ ਇਹ ਵਿਧੀ ਵਿਧਾਨ ਬਣਾਊਗੀ।
ਜੀ। ਹੂੰ ਜੀ।
ਲਓ ਚੰਦੀ ਸਾਹਿਬ, ਕਮੇਟੀ ਬਣ ਗਈ, ਨਾ ਤਾਂ ਕਮੇਟੀ ਭੰਗ ਕਰਿਆ ਤੇ ਨਾ ਵਿਧੀ ਵਿਧਾਨ ਬਣੇ।
ਹੂੰ ਹੂੰ।
ਹੁਣ ਸਵਾਲ ਇਹ ਪੈਦਾ ਹੁੰਦਾ, ਜਿਹੜੇ ਜਿੰਨੇ ਸਿੰਘ ਸਾਹਿਬਾਨ ਗਿਆਨੀ ਵੇਦਾਂਤੀ ਤੋਂ ਬਾਅਦ ਆਏ ਹੈ, ਉਹਨਾਂ ਸਾਰਿਆਂ ਨੂੰ ਵੀ ਉਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿੰਘ ਸਾਹਿਬਾਨ ਲਾਇਆ।
ਜੀ। ਜੀ।
ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਦਲਾਂ ਦੇ ਲਿਫਾਫੇ ਚੋਂ ਨਿਕਲਦੀ ਹੈ, ਤੇ ਫਿਰ ਲਿਫਾਫੇ ਚੋਂ ਨਿਕਲਣ ਵਾਲੀ ਗੱਲ ਹੈ।
ਹੂੰ ਹੂੰ।
ਮੇਰੇ ਪਹਿਲੇ ਦਿਨ ਤੋਂ ਮੇਰਾ ਇਹ ਮੰਨਣਾ ਹੈ ਕਿ ਇਹ ਭਾਵੇਂ ਤੁਸੀਂ ਆਪਾਂ ਅਕਾਲੀ ਫੂਲਾ ਸਿੰਘ ਤੋਂ ਗੱਲ ਕਰ ਲਓ, ਅਕਾਲੀ ਫੂਲਾ ਸਿੰਘ ਨੇ ਵੀ ਮਤਲਬ ਮਹਾਰਾਜਾ ਰਣਜੀਤ ਸਿੰਘ ਨੂੰ ਉਸ ਵੇਲੇ ਮਤਲਬ ਸਜ਼ਾ ਦੇਣ ਦੀ ਗੱਲ ਕੀਤੀ ਸੀ।
ਹੂੰ ਹੂੰ। ਜੀ।
ਮਹਾਰਾਜਾ ਰਣਜੀਤ ਸਿੰਘ ਤਿਆਰ ਵੀ ਹੋ ਗਏ ਸੀ, ਜਿਵੇਂ ਸੁਖਬੀਰ ਬਾਦਲ ਕਹਿੰਦਾ ਮੈਂ ਧਾਰਮਿਕ ਸਜ਼ਾ ਦਾ ਪੂਰੀ ਕਰ ਆਇਆ, ਪਰ ਉੱਥੇ ਬੈਠੀ ਸੰਗਤ ਦੇ ਵਿੱਚੋਂ ਕਿਸੇ ਨੇ ਕਹਿਤਾ ਸੀ ਰਾਜਾ ਤੁਸੀਂ ਇਸ ਤਰ੍ਹਾਂ ਨਾ ਕਰੋ, ਮੰਨ ਲਓ ਵੀ ਇਹਨਾਂ ਨੇ ਜਿਹੜੇ ਹੈਗੇ ਤੁਸੀਂ ਇਹਨਾਂ ਦੇ ਘੋੜੇ ਮਾਰਤੇ, ਇਹ ਮੰਨਿਆ ਗਿਆ ਸੀ।
ਜੀ। ਹੂੰ ਹੂੰ। ਜੀ।
ਪਰ ਬਾਅਦ ਦੇ ਵਿੱਚ ਉਹਨਾਂ ਨੂੰ ਭੇਜਤਾ ਸੀਗਾ ਫਰੰਟ ਤੇ, ਬਾਰਡਰ ਤੇ ਭੇਜਤਾ ਸੀ।
ਮਤਲਬ ਹੈ ਵੀ ਜਿਹੜਾ ਹਾਕਮ ਹੁੰਦਾ, ਜਿਹਦੇ ਕੋਲ ਸੱਤਾ ਹੁੰਦੀ ਹੈ, ਉਹਦੀ ਦੁਰਵਰਤੋਂ ਕਰਦਾ ਹੈ।
ਜੀ।
ਦੁਰਵਰਤੋਂ ਨੂੰ ਰੋਕਣ ਵਾਸਤੇ ਜ਼ਰੂਰੀ ਹੈ ਕਿ ਕੋਈ ਕਾਇਦਾ ਕਾਨੂੰਨ ਹੋਵੇ, ਕੋਈ ਵਿਧੀ ਵਿਧਾਨ ਹੋਵੇ।
ਜੀ।
ਕਿਸੇ ਨੇ ਵਿਧੀ ਵਿਧਾਨ ਨਹੀਂ ਬਣਾਇਆ। ਅੱਜ ਵੀ ਲੋੜਾਂ ਦੀ ਲੋੜ ਇਹ ਹੈ ਦੁਨੀਆ ਭਰ ਦੇ ਵਿੱਚ ਕਿ ਜੇ ਅਸੀਂ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਰਕਰਾਰ ਰੱਖਣਾ ਹੈ, ਜਿਵੇਂ ਕਿ ਗੁਰੂ ਹਰਗੋਬਿੰਦ ਜੀ ਸਾਹਿਬ ਜੀ ਨੇ ਕੀਤਾ ਸੀ, ਤਾਂ ਫਿਰ ਜਿਹੜੇ ਉੱਥੋਂ ਦੇ ਸੇਵਾਦਾਰ ਆ ਜਾਂ ਤਖਤਾਂ ਦੇ ਸੇਵਾਦਾਰ ਆ, ਇਹਨਾਂ ਦੀ ਕੋਈ ਪਰਮਾਨੈਂਟ ਜਿਹੜਾ ਹੈਗਾ ਪ੍ਰਬੰਧ ਤਾਂ ਹੋਵੇ ਨਾ।
ਹੂੰ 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 ਹੂੰ
ਕਿਸੇ ਜ਼ਮਾਨੇ ਦੇ ਵਿੱਚ ਵਿਚਾਰੇ ਦਸਤਖਤ ਕਰਕੇ ਤਨਖਾਹ ਲੈਂਦੇ ਹੁੰਦੇ ਸੀ।
ਬਿਲਕੁਲ।
ਫਿਰ ਜਦੋਂ ਟੌਹੜਾ ਸਾਹਿਬ ਨੇ ਕਹਿਤਾ ਵੀ ਨਹੀਂ ਯਾਰ, ਇਸ ਤਰ੍ਹਾਂ ਨਹੀਂ, ਆਪਣੇ ਸਿੰਘ ਸਾਹਿਬਾਨ ਹੈ। ਇਹ ਗੱਲ ਵੀ ਠੀਕ ਹੈ ਕਿ ਉੱਨੀ ਸੌ ਪੱਚੀ ਦਾ ਗੁਰਦੁਆਰਾ ਐਕਟ ਹੈ ਜਿਹੜਾ ਸ਼੍ਰੋਮਣੀ ਕਮੇਟੀ ਵਾਲਾ, ਉਹ ਗੁਰਦੁਆਰਿਆਂ ਦੀ ਸਾਂਭ ਸੰਭਾਲ ਦੀ ਗੱਲ ਕਰਦਾ, ਲੇਕਿਨ ਅਕਾਲ ਤਖਤ ਸਾਹਿਬ ਤਾਂ ਉਸ ਐਕਟ ਤੋਂ ਪਹਿਲਾਂ ਦਾ ਬਣਿਆ ਹੋਇਆ ਔਰ ਉੱਤੇ ਜਥੇਦਾਰ ਪਹਿਲਾਂ ਦੇ ਬਣਦੇ ਰਹੇ, ਲੇਕਿਨ ਜਥੇਦਾਰਾਂ ਦੀ ਜਿਹੜੀ ਹੈਗੀ ਹੈ ਉਹ ਕੋਈ ਵਿਧੀ ਵਿਧਾਨ ਹੈ ਨਹੀਂ।
ਹੂੰ ਬਿਲਕੁਲ ਜੀ।
ਸੋ ਇੱਥੇ ਆ ਕੇ ਗੱਲ ਫੇਰ ਖੜੀ ਵੀ ਹੈ।
ਹੂੰ ਹੂੰ
ਵੇਖੋ ਹੁਣ ਕਿਹੜੇ ਪਾਸੇ ਨੂੰ ਕੀ ਗੱਲ ਜਾਂਦੀ ਹੈ। ਮਤਲਬ ਕਿ ਹਰ ਇੱਕ ਬੰਦਾ ਭੀੜੀ ਗਲੀ ਦੇ ਵਿੱਚ ਹੀ ਨਿਕਲ ਜਾਂਦਾ ਹੈ ਕਿ ਮੇਰੇ ਤੇ ਕੋਈ ਅਸਰ ਨਾ ਹੋਵੇ, ਮੇਰਾ ਮੇਰਾ ਮੈਂ ਬਰਕਰਾਰ ਰਹਿਣਾ, ਇਹਨਾਂ ਨਾਲ ਜੋ ਮਰਜ਼ੀ ਹੋਵੇ, ਪੰਥ ਨਾਲ ਜੋ ਮਰਜ਼ੀ ਹੁੰਦਾ ਰਹੇ।
ਹੂੰ ਹੂੰ
ਔਰ ਉਹੀ ਕਾਰਨ ਹੈ ਕਿ ਅਸੀਂ ਲੜੀ ਜਾਂਦੇ ਹਾਂ, ਫੇਰ ਲੜੀ ਜਾਂਦੇ ਹਾਂ, ਫੇਰ ਜਦੋਂ ਮੌਕਾ ਪ੍ਰਸਤੀ ਹੁੰਦੀ ਹੈ, ਮੌਕਾ ਪ੍ਰਸਤੀ 'ਚ ਫੇਰ ਇਕੱਠੇ ਹੋ ਜਾਂਦੇ ਹੈ।
ਜੀ
ਉੱਨੀ ਸੌ ਸਤਾਨਵੇਂ ਦੇ ਵਿੱਚ ਚੋਣ ਲੜੀ ਤਾਂ ਉਹਦੇ ਮਤਲਬ ਟੌਹੜਾ ਸਾਹਿਬ ਦਾ ਗਰੁੱਪ ਵੀ ਨਾਲ ਸੀ, ਲੇਕਿਨ ਬਾਅਦ ਚ ਨੜਿਨਵੇਂ ਵਿੱਚ ਆ ਕੇ ਰੌਲਾ ਪੈ ਗਿਆ।
ਜੀ। ਹੂੰ ਹੂੰ
ਟੌਹੜਾ ਸਾਹਿਬ ਨੇ ਅਸਤੀਫਾ ਦਿੱਤਾ, ਪਰ ਉਹਨਾਂ ਨੂੰ ਜਲੀਲ ਕਰਕੇ ਕੱਢਿਆ।
ਹੂੰ ਹੂੰ ਜੀ।
ਉਹ ਤੋਂ ਬਾਅਦ ਦੋ ਹਜ਼ਾਰ ਦੋ ਦੀ ਇਲੈਕਸ਼ਨ ਆ ਗਈ। ਦੋ ਹਜ਼ਾਰ ਦੋ ਦੇ ਵਿੱਚ ਟੌਹੜਾ ਸਾਹਿਬ ਨੇ ਇੰਡੀਪੈਂਡੈਂਟ ਬੰਦੇ ਖੜੇ ਕਰਤੇ ਆਪਣਾ ਸਰਬ ਹਿੰਦ ਅਕਾਲੀ ਦਲ ਦੇ ਨਾਲ, ਉਹ ਇੰਨੀਆਂ ਕੁ ਵੋਟਾਂ ਲੈ ਗਏ ਕਿ ਬਾਦਲ ਕੇ ਮਾਜੇ ਗਏ।
ਹੂੰ ਹੂੰ ਜੀ।
ਤੇ ਦੋ ਹਜ਼ਾਰ ਸੱਤ ਨੂੰ ਆਉਂਦੇ ਆਉਂਦੇ ਫਿਰ ਦੋਨਾਂ ਧਿਰਾਂ ਨੂੰ ਫੇਰ ਹੋ ਗਿਆ, ਜਿਹੜੇ ਇੱਕ ਦੂਜੇ ਨੂੰ ਬਾਦਲ ਸਾਹਿਬ ਤੇ ਉਹਨਾਂ ਦਾ ਗਰੁੱਪ ਟੌਹੜਾ ਸਾਹਿਬ ਨੂੰ ਇਹ ਕਹਿੰਦੇ ਹੁੰਦੇ ਸੀ ਇਹ ਤਾਂ ਕਾਂਗਰਸ ਦਾ ਏਜੰਟ ਹੈ।
ਹੂੰ ਹੂੰ
ਤੇ ਬਾਅਦ ਦੇ ਵਿੱਚੋਂ ਕਾਂਗਰਸ ਦਾ ਏਜੰਟ ਹੈ ਜਿਹੜਾ ਉਹ ਤੁਹਾਡੀਆਂ, ਫਿਰ ਉਹਦੇ ਨਾਲ ਏਕਤਾ ਵੀ ਹੋ ਗਈ। ਇਹ ਫਿਰ ਏਕਤਾ ਵੀ ਹੋ ਜਾਂਦੀ ਹੁੰਦੀ ਹੈ ਜੇ ਅਸੂਲਾਂ ਮੁਤਾਬਕ ਚੱਲਿਆ ਜਾਵੇ।
ਹੂੰ ਹੂੰ ਜੀ।
ਅੱਜ ਅਸੀਂ ਜਿਸ ਦੌਰ ਦੇ ਵਿੱਚ ਆ ਗਏ ਹਾਂ, ਇਹ ਦੌਰ ਉਹ ਹੈ ਕਿ ਤੁਸੀਂ ਪੋਲਿਟਿਕਸ ਦੇ ਵਿੱਚ ਜੋ ਮਰਜ਼ੀ ਕਰੀ ਜਾਓ, ਲੇਕਿਨ ਧਰਮ ਵਾਲੇ ਮਾਮਲੇ ਦੇ ਵਿੱਚ ਸਾਨੂੰ ਕੋਈ ਕਾਇਦਾ ਕਾਨੂੰਨ ਬਣਾਉਣਾ ਪੈਣਾ ਸਿੰਘ ਸਾਹਿਬਾਨ ਦੀ ਨਿਯੁਕਤੀ ਵਾਸਤੇ, ਸੇਵਾ ਮੁਕਤੀ ਵਾਸਤੇ, ਉਹਨਾਂ ਦੀਆਂ ਟ੍ਰਾਂਸਫਰ ਵਾਸਤੇ, ਜਿਹਨੂੰ ਆਪਾਂ ਤਾਇਨਾਤੀ ਕਹਿ ਦਿੰਦੇ, ਉਹ ਕਿਵੇਂ ਹੋਵੇ, ਇਹ ਇਹ ਲੋੜ ਹੈ ਇਸ ਵੇਲੇ ਜੀ।
ਜੀ ਜੀ। ਹਾਂ ਬਿਲਕੁਲ ਜੀ, ਆਪਣੇ ਨਾਲ ਕਾਲਰ ਜਿਹੜੇ ਕਾਲ ਲੈ ਲਈਏ।